ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਆਵਾਜ਼ ਰੁਪਿੰਦਰ ਹਾਂਡਾ, ਜੋ ਹਰ ਦਿਲ ਦੇ ਵਿੱਚ ਕਾਲੀ ਐਕਟਿਵਾ ਵਾਲੀ ਕੁੜੀ ਵਜੋਂ ਰਚੀ ਹੋਈ ਹੈ, ਹੁਣ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਆਪਣੇ live show ਦੇ ਦੌਰਾਨ ਇੱਕ ਅਜਿਹੇ ਇਮੋਸ਼ਨਲ ਮੂਮੈਂਟ ਦੇ ਵਿੱਚ ਫਸ ਗਈ, ਜੋ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਪਹਿਲਾਂ ਤਾਂ ਇੱਕ ਵੀਡੀਓ ਸਾਹਮਣੇ ਆਈ ਸੀ ਜਿੱਥੇ ਉਹ ਲੋਕਾਂ ਦੇ ਨਾਲ ਬਹਿਸ ਕਰਦੇ ਅਤੇ ਸਟੇਜ ਦੇ ਉੱਤੇ ਮਾਈਕ ਸੁੱਟ ਦਿੰਦੇ ਨੇ, ਤੇ ਫਿਰ ਹੁਣ ਨਵੀਂ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਰੁਪਿੰਦਰ ਹਾਂਡਾ ਸਟੇਜ ਤੇ ਰੋਂਦੀ ਹੋਈ ਦਿਖਾਈ ਦੇ ਰਹੀ ਹੈ। ਵੀਡੀਓ ਦੇ ਵਿੱਚ ਉਹਨਾਂ ਦੇ ਅਲਫਾਜ਼ ਸਨ ਕਿ ਮਿਊਜ਼ਿਕ ਮੇਰੀ ਜ਼ਿੰਦਗੀ ਹੈ, ਮੈਂ ਤਾਂ ਗਾਉਣਾ ਛੱਡ ਦਿੱਤਾ ਸੀ ਪਰ ਪਰਮਾਤਮਾ ਮੇਰੇ ਨਾਲ ਸੀ। ਅਤੇ ਉਹ ਆਖਦੇ ਨੇ ਕਿ 9 ਸਾਲਾਂ ਬਾਅਦ ਉਸ ਦਾ ਗਾਣਾ ਵਾਇਰਲ ਹੋਇਆ ਤੇ ਅੱਜ ਵੀ ਲੋਕ ਉਹਨਾਂ ਨੂੰ ਕਾਲੀ ਐਕਟਿਵਾ ਵਾਲੀ ਕੁੜੀ ਵਜੋਂ ਪਛਾਣਦੇ ਨੇ। ਜਿਹੜੀ ਕੁੜੀ ਸਾਰਾ ਕੁਝ ਛੱਡ ਕੇ ਬੈਠ ਗਈ ਸੀ, ਪਰਮਾਤਮਾ ਨੇ ਉਸ ਦੇ ਸ਼ੌਂਕ ਨੂੰ ਆਸਰਾ ਦਿੱਤਾ। ਇੱਕ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਅੱਜਕੱਲ੍ਹ 2-2 ਸਾਲ ਦੇ ਬੱਚੇ ਵੀ ਕਹਿੰਦੇ ਨੇ ਕਿ ਕਾਲੀ ਐਕਟਿਵਾ ਆ ਰਹੀ ਹੈ। ਤਾਂ ਰੁਪਿੰਦਰ ਹਾਂਡਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਪਰ ਐਡਮਿੰਟਨ ਦੇ ਸ਼ੋਅ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਨੇ ਇਹ ਖੁਸ਼ੀ ਵਾਲਾ ਮੂਮੈਂਟ ਥੋੜਾ ਜਿਹਾ ਗਰਮ ਕਰ ਦਿੱਤਾ, ਟੈਂਪਰੇਚਰ ਹਾਈ ਕਰ ਦਿੱਤਾ। ਮੀਡੀਆ ਰਿਪੋਰਟਾਂ ਦੀਆਂ ਮੰਨੀਏ ਤਾਂ ਰੁਪਿੰਦਰ ਹਾਂਡਾ ਦੇ ਲੇਟ ਪਹੁੰਚਣ ਕਰਕੇ ਉੱਥੇ ਕੁਝ ਲੋਕ ਨਾਰਾਜ਼ ਹੋ ਗਏ। ਸੁਣ ਕੇ ਰੁਪਿੰਦਰ ਗੁੱਸੇ ਦੇ ਵਿੱਚ ਮਾਈਕ ਸੁੱਟ ਦਿੰਦੀ ਹੈ ਤੇ ਸਟੇਜ ਤੋਂ ਚਲੀ ਜਾਂਦੀ ਹੈ। ਤੇ ਫਿਰ ਇਹ ਇੱਕ ਹੋਰ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਰੁਪਿੰਦਰ ਹਾਂਡਾ ਆਖਦੀ ਹੈ ਕਿ ਮੈਂ ਕਿਸੇ ਲਈ ਜਵਾਬਦੇਹੀ ਨਹੀਂ ਹਾਂ, ਮੈਂ 1:30 ਵਜੇ ਜਾਂ 1:30 ਵਜੇ ਐਡਮਿੰਟਨ ਆ ਗਈ ਸੀ ਤੇ ਹੋਟਲ ਦੀ ਲੋਕੇਸ਼ਨ ਮੇਰੇ ਕੋਲ 2:45 ਵਜੇ ਪਹੁੰਚੀ ਹੈ।